ਜਿਹੜਾ ਇਹ ਹੈ ਨਾ ਬੱਚੇ ਮਨਮਰਜ਼ੀ ਕਰਦੇ ਨੇ ਜੀ, ਆਜ਼ਾਦੀ ਚਾਹੁੰਦੇ ਨੇ। ਇੱਕ ਇੱਕ ਗੱਲ ਮੇਰੀ ਬੜੇ ਧਿਆਨ ਨਾਲ ਸਮਝੋ ਜੀ, ਬੇਸ਼ਰਮੀ ਧਾਰਨ ਕਰਨ ਨੂੰ ਸਾਡੀ ਧਰਤੀ ਦੇ ਉੱਤੇ ਕਦੇ ਆਜ਼ਾਦੀ ਨਹੀਂ ਕਿਹਾ ਜਾਂਦਾ। ਬੱਚੇ ਬੇਸ਼ਰਮਪੁਣਾ ਕਰ ਰਹੇ ਨੇ, ਅਸੀਂ ਉਹਨੂੰ ਆਜ਼ਾਦੀ ਦਾ ਨਾਮ ਦੇ ਰਹੇ ਹਾਂ। ਆਜ਼ਾਦੀ ਚੰਗੀ ਹੈ, ਪਰ ਇਹ ਸਾਨੂੰ ਸੋਚਣਾ ਪਏਗਾ ਅਸੀਂ ਬੱਚਿਆਂ ਨੂੰ ਕਿੰਨੀ ਕੁ ਆਜ਼ਾਦੀ ਦੇਣੀ ਹੈ। ਇਸ ਕੁਦਰਤ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈ ਉਹ ਪੂਰਨ ਤੌਰ ਉੱਤੇ ਆਜ਼ਾਦ ਨਹੀਂ ਹੈ। ਹਰ ਇੱਕ ਚੀਜ਼ ਉਸ ਪਰਮਾਤਮਾ ਜੀ ਦੇ ਹੁਕਮ ਦੇ ਅੰਦਰ ਹੈ। ਦੁਨੀਆ ਦੀ ਕੋਈ ਚੀਜ਼ ਵੀ ਆਜ਼ਾਦ ਨਹੀਂ ਹੈ। ਕਿੰਨੀ ਆਜ਼ਾਦੀ ਦੇਣੀ ਹੈ ਬੱਚਿਆਂ ਨੂੰ, ਇਹ ਗੱਲ ਚੇਤਾ ਰੱਖੋ। ਹੱਕ ਤੇ ਫਰਜ਼ ਬਰਾਬਰ ਚੱਲਦੇ ਹੁੰਦੇ ਹੈ। ਬੱਚਿਆਂ ਨੂੰ ਕਹੋ, ਬੇਟਾ ਜੇ ਤੁਹਾਨੂੰ ਹੱਕ ਚਾਹੀਦੇ ਨੇ ਤੇ ਆਪਣੇ ਫਰਜ਼ਾਂ ਦੀ ਪਹਿਚਾਣ ਵੀ ਕਰੋ। ਜੇ ਇੱਕ ਬੱਚੀ, ਇੱਕ ਧੀ ਇਹ ਕਹਿੰਦੀ ਹੈ, ਇੱਕ ਪੁੱਤ ਇਹ ਕਹਿੰਦਾ ਵੀ ਇਹ ਗਲਤ ਕੱਪੜੇ ਪਾਉਣੇ ਤਾਂ ਆਪਣੀ ਮਰਜ਼ੀ ਦੇ ਕੱਪੜੇ ਪਾਉਣੇ ਤਾਂ ਸਾਡਾ ਹੱਕ ਹੈ, ਘੁੰਮਣਾ ਫਿਰਨਾ ਤੇ ਸਾਡਾ ਹੱਕ ਹੈ। ਤੇ ਉਹਨਾਂ ਬੱਚਿਆਂ ਨੂੰ ਇਹ ਵੀ ਸਮਝਾਓ ਵੀ ਕੱਪੜੇ ਪਾਉਣੇ ਇਹ ਤੁਹਾਡਾ ਹੱਕ ਹੈ, ਤੇ ਜਿਨ੍ਹਾਂ ਨੇ ਤੁਹਾਨੂੰ ਇਹ ਸੰਸਾਰ ਦਿਖਾਇਆ, ਜਿਨ੍ਹਾਂ ਨੇ ਤੁਹਾਡੇ ਲਈ ਦਿਨ ਰਾਤ ਇੱਕ ਕੀਤਾ, ਜਿਨ੍ਹਾਂ ਨੇ ਤੁਹਾਡੀਆਂ ਇੱਛਾਵਾਂ ਦੀ ਪੂਰਤੀ ਕਰਨ ਦੇ ਲਈ ਆਪਣਾ ਖੂਨ ਪਸੀਨਾ ਇੱਕ ਕੀਤਾ, ਉਸ ਮਾਂ ਬਾਪ ਦੀ ਇੱਜ਼ਤ ਦਾ ਧਿਆਨ ਰੱਖਣਾ, ਉਸ ਬਾਪ ਦੀ ਪੱਗ ਦਾ ਧਿਆਨ ਰੱਖਣਾ, ਇਹ ਤੁਹਾਡਾ ਹੱਕ ਫਰਜ਼ ਵੀ ਹੈ। ਜੇ ਤੁਸੀਂ ਫਰਜ਼ਾਂ ਦੀ ਪਹਿਚਾਣ ਨਹੀਂ ਕਰੋਗੇ ਤੇ ਤੁਹਾਨੂੰ ਕੋਈ ਹੱਕ ਨਹੀਂ ਮਿਲਣੇ। ਹੱਕ ਦੇਵਾਂਗੇ ਤੁਹਾਨੂੰ, ਪਰ ਆਪਣੇ ਫਰਜ਼ਾਂ ਦੀ ਪਹਿਚਾਣ ਵੀ ਕਰੋ। ਪਹਿਲੀ ਬੇਨਤੀ। ਦੂਜੀ ਬੇਨਤੀ।